ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਇਆ ਆਪਣੇ ਪਰਮ ਮਿੱਤਰ ਹਰਵੰਸ ਸਿੰਘ ਜੋਧਪੁਰ ਰੋਮਾਣਾ, ਉਹਨਾਂ ਦੀ ਲਿਖੀ ਹੋਈ ਇੱਕ ਖੂਬਸੂਰਤ ਕਵਿਤਾ ਬਾਬਾ ਗੋਲੀ। ਇੱਕ ਘਰ ਵਿੱਚ ਤਿੰਨ ਜੀ ਸੀ ਯਾਰੋ, ਮੀਆਂ, ਬੀਵੀ ਤੇ ਮੁੰਡਾ। ਉਮਰ ਮੁੰਡੇ ਦੀ ਚੜ੍ਹਦੀ ਜਾਵੇ, ਸਾਕ ਨਹੀਂ ਸੀ ਹੁੰਦਾ। ਤੇ ਬੁੱਢੀ ਬੇਬੇ ਕਰਦੀ ਰਹਿੰਦੀ ਚਿੱਤੋ ਪਹਿਰ ਦੁਆਵਾਂ, ਰੋਟੀ ਥੱਪਣ ਵਾਲੀ ਆ ਜੇ, ਮੈਂ ਸੌਖੀ ਹੋ ਜਾਵਾਂ। ਕਈ ਸ਼ਰੀਕਾਂ ਅਤੇ ਵਿਚੋਲਿਆਂ ਦਾ ਤਰਲਾ ਉਸਨੇ ਕਰਿਆ, ਲੱਖ ਕੋਸ਼ਿਸ਼ਾਂ ਕਰੀਆਂ ਪਰ ਕੋਈ ਸਾਕ ਸਿਰੇ ਨਾ ਚੜ੍ਹਿਆ। ਇੱਕ ਦਿਨ ਆ ਕੇ ਦੱਸ ਕਿਸੇ ਨੇ ਬਾਬੇ ਗੋਲੀ ਦੀ ਪਾਈ, ਹੋਣ ਮੁਰਾਦਾਂ ਪੂਰੀਆਂ ਬਾਬੇ ਦੀ ਹੈ ਫੁੱਲ ਚੜ੍ਹਾਈ। ਪਿਓ ਤੇ ਪੁੱਤਰ ਇੱਕ ਦਿਨ ਤੜਕੇ ਗਏ ਪਹੁੰਚ ਬਾਬੇ ਦੇ ਡੇਰੇ, 500-500 ਦਾ ਟੇਕ ਕੇ ਮੱਥਾ ਹੋ ਕੇ ਬਹਿ ਗਏ ਨੇੜੇ। ਤੇ ਬਗਲੇ ਵਾਂਗ ਮੀਟ ਕੇ ਅੱਖਾਂ ਬੈਠਾ ਬਾਬਾ ਭਾਈ, ਪਤਾ ਨਹੀਂ ਕਦ ਖੁੱਲ੍ਹੂ ਸਮਾਧੀ, ਸੰਗਤ ਸੋਚੀਂ ਪਾਈ। ਅੱਖਾਂ ਖੋਲ੍ਹ ਹੱਥ ਰੱਖ ਸਿਰ ਤੇ ਬਾਬੇ ਨੇ ਫਰਮਾਇਆ, ਪੰਜ ਚੌਂਕੀਆਂ ਭਰ ਜੋ ਭਗਤੋ, ਮੁੰਡਾ ਜਾਊ ਵਿਆਹਿਆ। ਤੇ ਚਾਰ ਚੌਂਕੀਆਂ ਭਰੀਆਂ ਸੀ ਹਲ, ਪੰਜਵੀਂ ਨਹੀਂ ਸੀ ਆਈ। ਕਿਸੇ ਗੁਆਂਢੀ ਆ ਕੇ ਦੱਸਿਆ, ਗੁਜ਼ਰ ਗਈ ਐ ਮਾਈ। ਖਬਰ ਸੁਣਦਿਆਂ ਬੋਲਿਆ ਬਾਪੂ, ਵਾਹ ਓਏ ਬਾਬਾ ਗੋਲੀ, ਮੁੰਡੇ ਨੂੰ ਤਾਂ ਕੀ ਦੇਣੀ ਸੀ, ਮੇਰੇ ਵਾਲੀ ਵੀ ਖੋਹ ਲਈ। ਤੇ ਸਾਧਾਂ ਕੋਲੇ ਕੁਝ ਨਹੀਂ ਰੱਖਿਆ, ਕਹੇ ਹਰਵੰਸ ਰੋਮਾਣਾ, ਜੋ ਵੀ ਆਇਆ ਐਸ ਜੱਗ ਤੇ ਆਖਰ ਇੱਕ ਦਿਨ ਜਾਣਾ, ਜੋ ਵੀ ਆਇਆ ਐਸ ਜੱਗ ਤੇ ਆਖਰ ਇੱਕ ਦਿਨ ਜਾਣਾ। ਬਹੁਤ ਬਹੁਤ ਧੰਨਵਾਦ ਦੋਸਤੋ। ਤੁਸੀਂ ਆਪਣੇ ਸੁਝਾਅ, ਇਹ ਕਵਿਤਾ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜ਼ਿਆਦਾ ਚੰਗੀ ਲੱਗੀ ਤਾਂ ਸ਼ੇਅਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।